ਸਿਰਫ ਘਰਾਂ ਦਾ ਸ਼ਿੰਗਾਰ ਨਹੀਂ, ਮਾਨ ਦਾ ਪ੍ਰਤੀਕ ਹੈ ਫੁਲਕਾਰੀ। ਫੁਲਕਾਰੀ ਨੂੰ ਬਣਾਓ ਇੰਟਰਨੈਸ਼ਨਲ ਬ੍ਰਾਂਡ ਤੇ ਬਣਾਓ ਲੱਖਾਂ ਰੁਪਏ। ਹੁਣ ਫੁਲਕਾਰੀ ਦੇ ਬਣਾਓ ਫਰੇਮ ਤੇ ਦੋ ਗਿਫਟਾਂ ਦੇ ਵਿੱਚ। ਐਗਜ਼ੀਬਿਸ਼ਨ ਵਿੱਚ ਵੀ ਵਧੀ ਫੁਲਕਾਰੀਆਂ ਦੀ ਮੰਗ। ਦੋਸਤੋ, ਅੱਜ ਦਾ ਮੈਂ ਬਿਜ਼ਨਸ ਉਹਨਾਂ ਲੋਕਾਂ ਲਈ ਲੈ ਕੇ ਆਇਆ ਹਾਂ ਜੋ ਆਪਣੀ ਵਿਰਾਸਤ ਨੂੰ ਪਿਆਰ ਕਰਦੇ ਨੇ ਤੇ ਜਿਨ੍ਹਾਂ ਨੇ ਅੱਜ ਵੀ ਆਪਣੇ ਮਨ ਦੇ ਵਿੱਚ ਵਿਰਸੇ ਨੂੰ ਸੰਭਾਲ ਕੇ ਰੱਖਿਆ ਹੋਇਆ ਹੈ। ਸਪੈਸ਼ਲੀ ਉਹ ਭੈਣਾਂ ਜਿਨ੍ਹਾਂ ਨੇ ਆਪਣਾ ਦਾਜ ਆਪਣੀ ਹੱਥੀਂ ਬਣਾਇਆ ਹੈ ਅਤੇ ਅੱਜ ਵੀ ਦਾਜ ਸਿਰਫ ਪੇਟੀਆਂ ਦੇ ਵਿੱਚ ਬੰਦ ਹੋ ਕੇ ਰਹਿ ਗਿਆ ਹੈ। ਪਰ ਹੁਣ ਟ੍ਰੈਂਡ ਦੇ ਨਾਲ ਨਾਲ ਉਹੀ ਸਮਾਂ ਫਿਰ ਵਾਪਸ ਆ ਗਿਆ ਹੈ ਜਿਸ ਦੇ ਵਿੱਚ ਉਹ ਪੁਰਾਣੀਆਂ ਚੀਜ਼ਾਂ ਨੂੰ ਮੁੜ ਕੇ ਅਪਣਾ ਰਹੇ ਨੇ। ਮੁੜ ਕੇ ਆਉਣ ਵਾਲੀਆਂ ਚੀਜ਼ਾਂ 'ਚ ਸਭ ਤੋਂ ਟ੍ਰੈਂਡ ਦੇ ਵਿੱਚ ਹੈ ਫੁਲਕਾਰੀ। ਇਸ ਲਈ ਮੈਂ ਤੁਹਾਡੇ ਲਈ ਫੁਲਕਾਰੀ ਦੇ ਬਿਜ਼ਨਸ ਨਾਲ ਰਿਲੇਟਡ ਵੀਡੀਓ ਲੈ ਕੇ ਆਇਆ ਹਾਂ। ਸਤਿ ਸ਼੍ਰੀ ਅਕਾਲ, ਮੈਂ Ranjit Pal. ਦੋਸਤੋ, ਵੈਸੇ ਤਾਂ ਫੁਲਕਾਰੀ ਕਦੀ ਵੀ ਚੰਗੀ ਤਰ੍ਹਾਂ ਅਲੋਪ ਨਹੀਂ ਹੋਈ ਸੀ, ਕਿਉਂਕਿ ਇਸ ਨੂੰ ਵਿਆਹ ਸ਼ਾਦੀਆਂ ਤੇ ਹੋਰ ਫੰਕਸ਼ਨਾਂ ਦੇ ਵਿੱਚ ਕਦੇ ਨਾ ਕਦੇ ਯੂਜ਼ ਕੀਤਾ ਜਾਂਦਾ ਸੀ। ਪਰ ਅੱਜ ਕੱਲ੍ਹ ਫੁਲਕਾਰੀ ਬਹੁਤ ਸਾਰੇ ਫੰਕਸ਼ਨ 'ਚ ਲਈ ਜਾਂਦੀ ਹੈ ਔਰ ਇਸ ਦੇ ਨਾਲ ਨਾਲ ਹੋਰ ਵੀ ਬਹੁਤ ਸਾਰੇ ਕੰਮਾਂ 'ਚ ਯੂਜ਼ ਕੀਤੀ ਜਾਂਦੀ ਹੈ, ਜਿਸ ਦੇ ਬਾਰੇ ਵਿੱਚ ਮੈਂ ਤੁਹਾਨੂੰ ਬਾਅਦ ਵਿੱਚ ਦੱਸਾਂਗਾ। ਪਰ ਇਸ ਤੋਂ ਪਹਿਲਾਂ ਮੈਂ ਤੁਹਾਨੂੰ ਫੁਲਕਾਰੀ ਬਿਜ਼ਨਸ ਦੇ ਬਾਰੇ, ਬਿਜ਼ਨਸ ਨੂੰ ਕਿਵੇਂ ਸਟਾਰਟ ਕਰਨਾ ਹੈ, ਕਿਵੇਂ ਗਰੋ ਕਰਨਾ ਹੈ, ਆਪਾਂ ਉਹਦੇ ਬਾਰੇ ਡਿਸਕਸ ਕਰਾਂਗੇ। ਫੁਲਕਾਰੀ ਬਿਜ਼ਨਸ ਉਹਨਾਂ ਬਿਜ਼ਨਸ ਵਿੱਚੋਂ ਇੱਕ ਹੈ ਜਿਸ ਨੂੰ ਘੱਟ ਲਾਗਤ ਨਾਲ ਸ਼ੁਰੂ ਕੀਤਾ ਜਾਂਦਾ ਹੈ। ਤੁਸੀਂ ਪਿੰਡਾਂ ਦੇ ਵਿੱਚ, ਘਰਾਂ ਦੇ ਵਿੱਚ ਔਰਤਾਂ ਇਹਨੂੰ ਸ਼ੁਰੂ ਕਰ ਸਕਦੀਆਂ ਨੇ। ਇਸ ਦੇ ਵਿੱਚ ਤੁਹਾਨੂੰ ਚੁੰਨੀਆਂ ਤੇ ਧਾਗੇ ਦੀ ਜ਼ਰੂਰਤ ਪਏਗੀ। ਜੇ ਤੁਸੀਂ ਥੋੜੀ ਬਹੁਤੀ ਇਨਵੈਸਟਮੈਂਟ ਕਰ ਸਕਦੇ ਹੋ ਤਾਂ ਤੁਸੀਂ ਮਸ਼ੀਨ ਵੀ ਖਰੀਦ ਸਕਦੇ ਹੋ। ਤੁਸੀਂ ਆਪਣੀ ਮਰਜ਼ੀ ਜਾਂ ਆਪਣੀ ਪਾਕਟ ਦੇ ਅਕੋਰਡਿੰਗ ਛੋਟੀ ਵੱਡੀ ਮਸ਼ੀਨ ਲਾ ਸਕਦੇ ਹੋ। ਇਸ ਦੇ ਨਾਲ ਨਾਲ ਤੁਸੀਂ ਇਸ ਮਸ਼ੀਨ ਨੂੰ ਆਨਲਾਈਨ ਜਾਂ ਫਿਰ ਆਫਲਾਈਨ ਵੀ ਖਰੀਦ ਸਕਦੇ ਹੋ। ਜੇਕਰ ਤੁਸੀਂ ਮਸ਼ੀਨ ਨੂੰ ਖਰੀਦਣਾ ਚਾਹੁੰਦੇ ਹੋ ਤਾਂ ਤੁਸੀਂ ਦਿੱਲੀ ਜਾਂ ਲੁਧਿਆਣੇ ਵਰਗੇ ਸ਼ਹਿਰਾਂ ਤੋਂ ਆਰਾਮ ਨਾਲ ਇਹਨੂੰ ਖਰੀਦ ਸਕਦੇ ਹੋ ਔਰ ਤੁਹਾਨੂੰ ਡਿਸਕਾਊਂਟ ਰੇਟ ਤੇ ਵੀ ਮਿਲ ਸਕਦੀਆਂ ਨੇ। ਜੇਕਰ ਤੁਹਾਨੂੰ ਇਨੀਸ਼ੀਅਲੀ ਇਹ ਲੱਗਦਾ ਕਿ ਤੁਹਾਡੇ ਕੋਲ ਇਨਵੈਸਟਮੈਂਟ ਜ਼ਿਆਦਾ ਨਹੀਂ ਹੈ ਮਸ਼ੀਨ ਖਰੀਦਣ ਦੇ ਲਈ, ਤਾਂ ਤੁਸੀਂ ਹੱਥ ਦੇ ਨਾਲ ਫੁਲਕਾਰੀ ਕੱਢਣੀ ਸ਼ੁਰੂ ਕਰ ਸਕਦੇ ਹੋ। ਇਸ ਦੇ ਵਿੱਚ ਤੁਹਾਨੂੰ ਇੱਕ ਹੋਰ ਬੈਨੀਫਿਟ ਹੋ ਸਕਦਾ ਹੈ ਕਿ ਇਹ ਤੁਸੀਂ ਅਕਸਰ ਦੇਖਿਆ ਹੋਣਾ ਕਿ ਹੱਥ ਵਾਲੀਆਂ ਚੀਜ਼ਾਂ ਦੇ ਪੈਸੇ ਜ਼ਿਆਦਾ ਮਿਲਦੇ ਨੇ ਐਜ਼ ਕੰਪੇਅਰ ਟੂ ਮਸ਼ੀਨ ਵਾਲੀਆਂ ਚੀਜ਼ਾਂ ਦੇ। ਜੇ ਤੁਸੀਂ ਬਾਹਰ ਵੀ ਜਾਂਦੇ ਹੋ, ਆਊਟ ਆਫ ਕੰਟਰੀ ਵੀ ਦੇਖਦੇ ਹੋ, ਤੇ ਹੈਂਡਮੇਡ ਚੀਜ਼ਾਂ ਦੇ ਪ੍ਰਾਈਸਸ ਬਹੁਤ ਜ਼ਿਆਦਾ ਹੁੰਦੇ ਨੇ as compare to machinery prices ਦੇ। ਜੇਕਰ ਤੁਸੀਂ ਮਸ਼ੀਨ ਲਗਾਈ ਹੈ ਤੇ ਇੱਕ ਫੁਲਕਾਰੀ ਨੂੰ ਤੁਸੀਂ ਮਸ਼ੀਨ ਦੇ ਥਰੂ ਇੱਕ ਦਿਨ ਦੇ ਵਿੱਚ ਵੀ ਤਿਆਰ ਕਰ ਸਕਦੇ ਹੋ। ਜੇਕਰ ਤੁਸੀਂ ਫੁਲਕਾਰੀ ਨੂੰ ਹੱਥ ਦੇ ਨਾਲ ਬਣਾ ਰਹੇ ਹੋ ਤੇ ਤੁਹਾਨੂੰ 3-4 ਔਰਤਾਂ ਦੇ ਨਾਲ 10 ਤੋਂ 15 ਦਿਨ ਫੁਲਕਾਰੀ ਬਣਾਉਣ ਲਈ ਲੱਗ ਸਕਦੇ ਨੇ। ਇਸ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਹੱਥ ਦੇ ਨਾਲ ਬਣਾਈਆਂ ਚੀਜ਼ਾਂ ਇੰਨੀਆਂ ਮਹਿੰਗੀਆਂ ਕਿਉਂ ਹੁੰਦੀਆਂ ਨੇ ਐਜ਼ ਕੰਪੇਅਰ ਟੂ ਮਸ਼ੀਨ ਨਾਲ ਬਣਾਈਆਂ ਚੀਜ਼ਾਂ ਦੇ ਵਿੱਚ। ਇਹ ਹੁਣ ਤੁਸੀਂ ਡਿਸਾਈਡ ਕਰਨਾ ਹੈ ਕਿ ਤੁਸੀਂ ਹੱਥ ਨਾਲ ਬਣਾ ਕੇ ਫੁਲਕਾਰੀਆਂ ਵੇਚਣੀਆਂ ਨੇ ਜਾਂ ਤੁਸੀਂ ਮਸ਼ੀਨ ਦੇ ਨਾਲ। ਦੋਨਾਂ ਨੂੰ ਅਸੀਂ ਇਸ ਤਰੀਕੇ ਨਾਲ ਕੰਪੇਅਰ ਕਰ ਸਕਦੇ ਹਾਂ ਕਿ ਜੇ ਤੁਸੀਂ ਹੱਥ ਦੇ ਨਾਲ ਬਣਾਓਗੇ ਤੁਹਾਨੂੰ ਪੈਸੇ ਜ਼ਿਆਦਾ ਮਿਲਣਗੇ, ਲੇਕਿਨ ਤੁਹਾਡੇ ਕੋਲ ਫੁਲਕਾਰੀ ਦੀ ਪ੍ਰੋਡਕਸ਼ਨ ਘੱਟ ਹੋਏਗੀ, ਕਿਉਂਕਿ ਇਸ ਨੂੰ ਬਣਾਉਣ ਦੇ ਲਈ ਤੁਹਾਨੂੰ ਟਾਈਮ ਲੱਗੇਗਾ। ਇਹਦੇ ਉਲਟ ਜੇ ਅਸੀਂ ਮਸ਼ੀਨਾਂ ਦੇ ਨਾਲ ਬਣਾਵਾਂਗੇ ਤੇ ਸਾਡੀਆਂ ਫੁਲਕਾਰੀਆਂ ਜ਼ਿਆਦਾ ਬਣਨਗੀਆਂ, ਪ੍ਰੋਡਕਸ਼ਨ ਜ਼ਿਆਦਾ ਹੋਏਗੀ, ਐਜ਼ ਕੰਪੇਅਰ ਟੂ ਹੱਥ ਦੇ ਬਣਾਉਣ ਵਾਲੀ ਫੁਲਕਾਰੀ ਦੇ ਕੰਪੈਰੀਜ਼ਨ 'ਚ ਘੱਟ ਮਿਲੇਗਾ। ਫੁਲਕਾਰੀ ਬਣਾਉਣ ਦੇ ਲਈ ਕੰਮ ਆਉਣ ਵਾਲਾ ਸਾਰਾ ਸਮਾਨ ਤੁਹਾਨੂੰ ਆਨਲਾਈਨ ਮਿਲ ਜਾਏਗਾ। ਬਲਕ ਵਿੱਚ ਲਓਗੇ ਤੇ ਤੁਹਾਨੂੰ ਡਿਸਕਾਊਂਟ ਮਿਲੇਗਾ ਐਜ਼ ਕੰਪੇਅਰ ਟੂ ਕਿ ਤੁਸੀਂ ਇੱਕ ਫੁਲਕਾਰੀ ਦਾ ਸਮਾਨ ਲੈ ਰਹੇ ਹੋ ਜਾਂ ਤੁਸੀਂ 10 ਫੁਲਕਾਰੀਆਂ ਦਾ ਸਮਾਨ ਲੈ ਰਹੇ ਹੋ ਤੇ ਪ੍ਰਾਈਸ ਦੇ ਵਿੱਚ ਬਹੁਤ ਜ਼ਿਆਦਾ ਅੰਤਰ ਆਏਗਾ। ਜਦੋਂ ਤੁਹਾਡੇ ਕੋਲ ਆਰਡਰ ਆਉਣੇ ਸ਼ੁਰੂ ਹੋ ਜਾਣਗੇ ਤਾਂ ਤੁਹਾਨੂੰ ਹੈਲਪਰ ਦੀ ਲੋੜ ਪਏਗੀ। ਇਸ ਦੇ ਲਈ ਸਭ ਤੋਂ ਬੈਸਟ ਆਪਸ਼ਨ ਹੈ ਕਿ ਤੁਸੀਂ ਆਪਣੇ ਪਿੰਡ ਦੇ ਵਿੱਚ, ਆਪਣੇ ਮੁਹੱਲੇ ਦੇ ਵਿੱਚ ਜਿਹੜੀਆਂ ਔਰਤਾਂ ਫ੍ਰੀ ਨੇ, ਤੁਸੀਂ ਉਹਨਾਂ ਨੂੰ ਆਪਣੀ ਹੈਲਪ ਦੇ ਵਿੱਚ ਲਗਾਓ, ਉਹਨਾਂ ਨੂੰ ਪੈਸੇ ਦਿਓ, ਉਹਨਾਂ ਕੋਲੋਂ ਕੰਮ ਕਰਵਾਓ। ਇਸ ਤਰੀਕੇ ਦੇ ਨਾਲ ਉਹਨਾਂ ਨੂੰ ਵੀ ਰੁਜ਼ਗਾਰ ਮਿਲ ਜਾਏਗਾ ਔਰ ਤੁਹਾਡੀ ਜਿਹੜੀ ਪ੍ਰੋਡਕਸ਼ਨ ਆ, ਉਹ ਫਾਸਟ ਹੋ ਜਾਏਗੀ ਐਸ ਕੰਪੇਅਰ ਟੂ ਜੇ ਤੁਸੀਂ ਉਸ ਨੂੰ ਇਕੱਲਿਆਂ ਕਰਦੇ ਹੋ। ਤੁਹਾਨੂੰ ਆਪਣੇ ਪਿੰਡ ਦੀਆਂ ਉਹਨਾਂ ਔਰਤਾਂ ਬਾਰੇ ਪਤਾ ਹੋਏਗਾ ਜਿਹੜੇ ਆਲਰੇਡੀ ਇਸ ਤਰ੍ਹਾਂ ਦੇ ਕੰਮ ਕਰ ਚੁੱਕੀਆਂ ਨੇ ਜਾਂ ਉਹਨਾਂ ਨੇ ਸਿਖਲਾਈ ਲਈ ਹੋਈ ਹੈ। ਤੁਸੀਂ ਉਹਨਾਂ ਔਰਤਾਂ ਦੇ ਨਾਲ ਗੱਲ ਕਰਕੇ ਉਹਨਾਂ ਤੋਂ ਅਲੱਗ-ਅਲੱਗ ਤਰ੍ਹਾਂ ਦੇ ਡਿਜ਼ਾਈਨ ਵੀ ਬਣਾ ਸਕਦੇ ਹੋ ਔਰ ਤੁਸੀਂ ਉਹਨਾਂ ਨੂੰ ਮਾਰਕੀਟਿੰਗ ਦੇ ਵਿੱਚ ਵੀ ਲਗਾ ਸਕਦੇ ਹੋ। ਫੁਲਕਾਰੀ ਦੀ ਮਾਰਕੀਟਿੰਗ ਕਰਨ ਤੋਂ ਪਹਿਲਾਂ ਮੈਂ ਅੱਜ ਦੇ ਸਮੇਂ ਦੀ ਮਾਰਕੀਟ ਦੀ ਡਿਮਾਂਡ ਦੱਸਦਾ ਹਾਂ ਅਤੇ ਇਸ ਦੇ ਨਾਲ ਨਾਲ ਮੈਂ ਤੁਹਾਨੂੰ ਇਹ ਵੀ ਦੱਸਾਂਗਾ ਕਿ ਤੁਸੀਂ ਬਾਕੀਆਂ ਦੇ ਨਾਲੋਂ ਕਿਵੇਂ ਯੂਨੀਕ ਫੁਲਕਾਰੀ ਬਣਾ ਸਕਦੇ ਹੋ। ਜੇਕਰ ਮੈਂ ਫੁਲਕਾਰੀ ਦੀ ਅਹਿਮੀਅਤ ਦੀ ਗੱਲ ਕਰਾਂ ਤਾਂ ਹਰ ਇੱਕ ਫੰਕਸ਼ਨ ਦੇ ਵਿੱਚ ਫੁਲਕਾਰੀ ਇੱਕ ਸੈਂਟਰ ਆਫ ਅਟਰੈਕਸ਼ਨ ਬਣਦੀ ਹੈ। ਵਿਆਹ ਤੇ ਜਾਗੋ ਦੇ ਫੰਕਸ਼ਨ ਤੇ, ਰੋਕੇ ਸਮੇਂ ਸ਼ਗਨ ਪਾਉਣ ਤੇ, ਵਿਆਹ ਤੇ ਸ਼ਗਨ ਪਾਉਣ ਸਮੇਂ, ਸਾਵਣ ਮਹੀਨੇ ਤੀਜ ਦੇ ਫੰਕਸ਼ਨ ਤੇ, ਪ੍ਰੀ ਵੈਡਿੰਗ ਸ਼ੂਟ ਦੇ ਉੱਪਰ, ਫਿਲਮਾਂ ਦੇ ਸ਼ੂਟ ਤੇ, ਕਿਸੇ ਡਾਂਸ ਪਰਫਾਰਮੈਂਸ ਸਮੇਂ ਅਤੇ ਹੋਰ ਬਹੁਤ ਸਾਰੇ ਸੱਭਿਆਚਾਰਕ ਫੰਕਸ਼ਨਸ ਤੇ ਇਹਨਾਂ ਫੁਲਕਾਰੀਆਂ ਨੂੰ ਆਮ ਲਿਆ ਜਾਂਦਾ ਹੈ। ਫੁਲਕਾਰੀ ਦੀਆਂ ਬਹੁਤ ਸਾਰੀਆਂ ਕਿਸਮਾਂ ਹੁੰਦੀਆਂ ਨੇ, ਜਿਵੇਂ ਕਿ ਕਈਆਂ ਦੇ ਉੱਪਰ ਹਲਕੀ ਕਢਾਈ ਕੱਢੀ ਹੁੰਦੀ ਹੈ ਔਰ ਕਈਆਂ ਦੇ ਉੱਪਰ ਭਾਰੀ ਕਢਾਈ ਕੱਢੀ ਹੁੰਦੀ ਹੈ। ਇਹਨਾਂ ਦੇ ਬਹੁਤ ਸਾਰੇ ਡਿਜ਼ਾਈਨ ਵੀ ਹੁੰਦੇ ਨੇ, ਜਿਨ੍ਹਾਂ ਦੇ ਅਕੋਰਡਿੰਗ ਇਹਨਾਂ ਦੀ ਕੀਮਤ ਤੈਅ ਕੀਤੀ ਜਾਂਦੀ ਹੈ। ਜੇ ਅਸੀਂ ਬੇਸਿਕ ਤੋਂ ਬੇਸਿਕ ਫੁਲਕਾਰੀ ਦੀ ਵੀ ਗੱਲ ਕਰਦੇ ਹਾਂ ਤੇ ਇਹਨਾਂ ਦੀ ਕੀਮਤ 1000 ਤੋਂ ਸ਼ੁਰੂ ਹੋ ਜਾਂਦੀ ਹੈ। ਹੁਣ ਤੁਸੀਂ ਆਪ ਹੀ ਸਮਝ ਸਕਦੇ ਹੋ ਕਿ ਫੁਲਕਾਰੀ ਦੀ ਕਿੰਨੀ ਜ਼ਿਆਦਾ ਅਹਿਮੀਅਤ ਹੈ। ਸਾਡੀਆਂ ਭੈਣਾਂ ਨੂੰ ਤਾਂ ਇਸ ਦੀ ਅਹਿਮੀਅਤ ਦਾ ਪਤਾ ਹੀ ਹੋਵੇਗਾ। ਤੁਸੀਂ ਆਪ ਖੁਦ ਅੰਦਾਜ਼ਾ ਲਗਾਓ ਕਿ ਜੇ ਫੁਲਕਾਰੀ ਦੀ ਇੰਨੀ ਜ਼ਿਆਦਾ ਅਹਿਮੀਅਤ ਹੈ ਔਰ ਇਸ ਦੀ ਡਿਮਾਂਡ ਹੈ ਤੇ ਇਹਦਾ ਬਿਜ਼ਨਸ ਕਿੰਨਾ ਜ਼ਿਆਦਾ ਚੱਲ ਸਕਦਾ ਹੈ। ਹੁਣ ਗਰਮੀਆਂ ਦਾ ਸੀਜ਼ਨ ਚੱਲ ਰਿਹਾ ਹੈ। ਤੁਹਾਨੂੰ ਪਤਾ ਹੈ ਕਿ ਗਰਮੀਆਂ ਦੇ ਸਮੇਂ ਦੇ ਵਿੱਚ ਦਿਨ ਵੱਡੇ ਹੁੰਦੇ ਨੇ। ਬੱਚਿਆਂ ਨੂੰ ਸਕੂਲ ਭੇਜਣ ਤੋਂ ਬਾਅਦ ਬਹੁਤ ਸਾਰਾ ਐਂਪਲ ਆਫ ਟਾਈਮ ਬਚਦਾ ਹੈ, ਜਿੱਥੇ ਔਰਤਾਂ ਆਪਣੇ ਟਾਈਮ ਨੂੰ ਯੂਜ਼ ਕਰਕੇ ਇਹ ਫੁਲਕਾਰੀਆਂ ਬਣਾ ਸਕਦੀਆਂ ਨੇ। ਇਸ ਦੇ ਨਾਲ ਨਾਲ ਦੁਪਹਿਰ ਤੋਂ ਬੱਚੇ ਆਉਣ ਤੋਂ ਬਾਅਦ ਵੀ ਉਹਨਾਂ ਕੋਲ ਬਹੁਤ ਸਾਰਾ ਟਾਈਮ ਬਚਦਾ ਹੈ, ਜਿਸ ਨੂੰ ਯੂਟਿਲਾਈਜ਼ ਕਰਕੇ ਸ਼ਾਮ ਨੂੰ ਵੀ ਇਹ ਕੰਮ ਕਰ ਸਕਦੀਆਂ ਨੇ। ਬਾਜ਼ਾਰ ਦੇ ਵਿੱਚ ਬਹੁਤ ਸਾਰੀਆਂ ਫੁਲਕਾਰੀਆਂ ਵਿਕਦੀਆਂ ਨੇ। ਜੇ ਅਸੀਂ ਗੱਲ ਕਰਦੇ ਹਾਂ ਅੰਮ੍ਰਿਤਸਰ ਦੀਆਂ ਫੁਲਕਾਰੀਆਂ ਦੀ, ਤਾਂ ਬਹੁਤ ਜ਼ਿਆਦਾ ਡਿਮਾਂਡ 'ਚ ਵੀ ਰਹਿੰਦੀਆਂ ਨੇ। ਜੇਕਰ ਤੁਸੀਂ ਆਪਣੀਆਂ ਫੁਲਕਾਰੀਆਂ ਨੂੰ ਫੇਮਸ ਕਰਨਾ ਚਾਹੁੰਦੇ ਹੋ ਤੇ ਤੁਹਾਨੂੰ ਅਲੱਗ-ਅਲੱਗ ਡਿਜ਼ਾਈਨ ਦੇਣੇ ਪੈਣਗੇ ਔਰ ਆਪਣੀ ਕੁਆਲਿਟੀ ਨੂੰ ਸਭ ਤੋਂ ਉੱਪਰ ਰੱਖਣਾ ਪਏਗਾ। ਲੋਕ ਇਹਨਾਂ ਨੂੰ ਜ਼ਿਆਦਾ ਪੈਸੇ ਦੇ ਕੇ ਵੀ ਖਰੀਦਣਗੇ ਜੇ ਤੁਹਾਡੀ ਕੁਆਲਿਟੀ ਔਰ ਡਿਜ਼ਾਈਨ ਬਹੁਤ ਵਧੀਆ ਔਰ ਯੂਨੀਕ ਹੋਣਗੇ। ਤੇ ਆਪਣੀਆਂ ਫੁਲਕਾਰੀਆਂ ਨੂੰ ਤੁਸੀਂ ਯੂਨੀਕ ਬਣਾਉਣ ਦੇ ਲਈ ਤੁਸੀਂ ਇੰਟਰਨੈਟ ਜਾਂ ਫਿਰ ਸੋਸ਼ਲ ਮੀਡੀਆ ਦਾ ਫਾਇਦਾ ਲੈ ਸਕਦੇ ਹੋ। ਤੁਸੀਂ ਵੱਖ-ਵੱਖ ਤਰ੍ਹਾਂ ਦੇ ਡਿਜ਼ਾਈਨ ਨੂੰ ਗੂਗਲ ਦੇ ਉੱਪਰ ਸਰਚ ਕਰਕੇ ਦੇਖ ਸਕਦੇ ਹੋ ਕਿ ਉਹ ਕਿੰਨੇ ਕੁ ਪਾਪੂਲਰ ਨੇ, ਕਿੰਨੇ ਲੋਕਾਂ ਨੇ ਉਹਨਾਂ ਨੂੰ ਲਾਈਕਸ ਕੀਤੇ ਨੇ। ਉਸ ਤੋਂ ਬਾਅਦ ਤੁਸੀਂ ਉਸ ਤਰੀਕੇ ਦੇ ਡਿਜ਼ਾਈਨ ਨੂੰ ਬਣਾ ਸਕਦੇ ਹੋ। ਇਹ ਡਿਜ਼ਾਈਨ ਬਣਾਉਣ ਤੋਂ ਬਾਅਦ ਤੁਸੀਂ ਆਪਣੇ ਲੋਕਲ WhatsApp groups ਦੇ ਵਿੱਚ ਆਪਣੇ ਸਟੇਟਸ ਤੇ ਲਗਾ ਸਕਦੇ ਹੋ, ਤਾਂ ਕਿ ਤੁਹਾਡੀ ਰੀਚ ਵੱਖ-ਵੱਖ ਲੋਕਾਂ ਤੱਕ ਪਹੁੰਚੇ ਤੇ ਉਹ ਤੁਹਾਡੇ ਡਿਜ਼ਾਈਨ ਦੇਖ ਕੇ ਤੁਹਾਨੂੰ ਖੁਦ ਅਪਰੋਚ ਕਰਨ। ਇਸ ਦੇ ਨਾਲ ਨਾਲ ਤੁਸੀਂ ਆਪਣੇ ਇਲਾਕੇ ਦੇ ਵਿੱਚ, ਆਪਣੇ ਪਿੰਡ ਦੇ ਵਿੱਚ, ਮੁਹੱਲੇ ਦੇ ਵਿੱਚ ਇੱਕ ਅੱਧਾ ਇਨਫਲੂਐਂਸਰ ਤੁਹਾਨੂੰ ਐਸਾ ਮਿਲ ਜਾਏਗਾ ਜਿਸ ਦੀਆਂ ਵੀਡੀਓ ਜਾਂ ਸ਼ਾਰਟਸ ਬਹੁਤ ਚੱਲਦੇ ਹੋਣਗੇ। ਤੁਸੀਂ ਉਹਨਾਂ ਨੂੰ ਵੀ ਕਹਿ ਸਕਦੇ ਹੋ ਕਿ ਤੁਹਾਡੀ ਫੁਲਕਾਰੀ ਦੀ ਐਡ ਕਰਨ ਤੇ ਉਸ ਦੇ ਨਾਲ ਤੁਸੀਂ ਆਪਣਾ ਥੋੜਾ ਬਿਜ਼ਨਸ ਸ਼ੇਅਰ ਕਰਕੇ ਉਹਨੂੰ ਪ੍ਰੋਫਿਟ ਦੇ ਕੇ ਤੁਸੀਂ ਆਪਣੀਆਂ ਫੁਲਕਾਰੀਆਂ ਹੋਰ ਵੀ ਜ਼ਿਆਦਾ ਵੇਚ ਸਕਦੇ ਹੋ। ਇਸ ਦੇ ਨਾਲ ਨਾਲ ਮੈਂ ਤੁਹਾਨੂੰ ਇਹ ਵੀ ਸੁਜੈਸਟ ਕਰੂੰਗਾ ਕਿ ਜੇ ਤੁਸੀਂ ਇਸ ਬਿਜ਼ਨਸ ਦੇ ਵਿੱਚ ਪੈਣਾ ਚਾਹੁੰਦੇ ਹੋ ਤਾਂ ਤੁਸੀਂ ਜ਼ਰੂਰ ਕੁਝ ਦਿਨਾਂ ਦਾ ਕੋਰਸ ਕਰੋ, ਤਾਂ ਕਿ ਤੁਹਾਨੂੰ ਇੱਕ ਬੇਸਿਕ ਅੰਡਰਸਟੈਂਡਿੰਗ ਮਿਲੇ ਤੁਸੀਂ ਇਸ ਦੇ ਵਿੱਚ ਕਿਵੇਂ ਆਪਣੀ ਯੂਨੀਕ ਡਿਜ਼ਾਈਨ ਨੂੰ ਐਡ ਕਰ ਸਕਦੇ ਹੋ, ਕਿਹੜੀਆਂ ਚੀਜ਼ਾਂ ਦਾ ਧਿਆਨ ਰੱਖਣਾ ਹੈ ਐਜ਼ ਏ ਪ੍ਰੋਫੈਸ਼ਨਲੀ। ਜੇ ਤੁਸੀਂ ਛੋਟਾ-ਮੋਟਾ ਕੋਰਸ ਵੀ ਕਰੋਗੇ ਤਾਂ ਤੁਹਾਨੂੰ ਬੇਸਿਕ ਚੀਜ਼ਾਂ ਦਾ ਆਰਾਮ ਨਾਲ ਪਤਾ ਲੱਗ ਜਾਵੇਗਾ, ਜਿਵੇਂ ਕਿ ਕਿਹੜੇ ਧਾਗੇ ਵਰਤਣੇ ਨੇ, ਕਿਸ ਕੁਆਲਿਟੀ ਦੇ ਹੋਣੇ ਚਾਹੀਦੇ ਨੇ, ਕਿਸ ਤਰੀਕੇ ਦਾ ਕਲਰ ਕੰਟਰਾਸਟ ਹੋਣਾ ਚਾਹੀਦਾ ਹੈ, ਕਿਹੜੇ ਕਲਰ ਦੇ ਵਿੱਚ ਕਿਹੜਾ ਕੰਬੀਨੇਸ਼ਨ ਜ਼ਿਆਦਾ ਵਧੀਆ ਲੱਗਦਾ ਹੈ, ਇਹ ਸਾਰੀਆਂ ਚੀਜ਼ਾਂ ਤੁਹਾਨੂੰ ਕੋਰਸ ਸਿਖਾਈਆਂ ਜਾ ਸਕਦੀਆਂ ਨੇ। ਇਹ ਤਾਂ ਮੈਂ ਤੁਹਾਨੂੰ ਉਹ ਪਹਿਲੂ ਦੱਸਿਆ ਜਿਸ ਨੂੰ ਤੁਸੀਂ ਸਾਰੇ ਹੀ ਜਾਣਦੇ ਹੋ। ਆਓ ਹੁਣ ਅਸੀਂ ਇਹਨਾਂ ਫੁਲਕਾਰੀਆਂ ਦੀ ਮਾਰਕੀਟਿੰਗ ਦੀ ਗੱਲ ਕਰਦੇ ਹਾਂ। ਪਹਿਲਾਂ ਪਹਿਲਾਂ ਤੁਸੀਂ 5 ਤੋਂ 6 ਫੁਲਕਾਰੀਆਂ ਬਣਾ ਕੇ ਆਪਣਾ ਇੰਸਟਾਗ੍ਰਾਮ ਪੇਜ ਬਣਾ ਕੇ ਉੱਥੇ ਅਪਲੋਡ ਕਰੋ। ਟ੍ਰੈਂਡਿੰਗ ਗਾਣਿਆਂ ਦੇ ਨਾਲ ਰੀਲਸ ਬਣਾ ਕੇ ਤੁਸੀਂ ਉੱਥੇ ਲਗਾ ਸਕਦੇ ਹੋ। ਇਸ ਤਰੀਕੇ ਦੇ ਨਾਲ ਤੁਹਾਡੇ ਪ੍ਰੋਡਕਟ ਲੋਕਾਂ ਤੱਕ ਪਹੁੰਚ ਸਕਦੇ ਨੇ। ਤੁਸੀਂ ਜਿਨ੍ਹਾਂ ਕੋਲ ਵੀ ਆਪਣੀਆਂ ਫੁਲਕਾਰੀਆਂ ਬਣਾਓਗੇ ਜਾਂ ਜਿਨ੍ਹਾਂ ਦੀ ਹੈਲਪ ਦੇ ਨਾਲ ਫੁਲਕਾਰੀਆਂ ਬਣਾਓਗੇ, ਤੁਸੀਂ ਉਹਨਾਂ ਤੋਂ ਆਪਣੇ ਪੇਜ ਦੀ ਪ੍ਰਮੋਸ਼ਨ ਵੀ ਕਰਾ ਸਕਦੇ ਹੋ। ਹੌਲੀ ਹੌਲੀ ਜਦੋਂ ਤੁਹਾਡੀਆਂ ਫੁਲਕਾਰੀਆਂ ਲੋਕਾਂ ਤੱਕ ਪਹੁੰਚਣੇ ਸ਼ੁਰੂ ਹੋ ਗਈਆਂ, ਚਾਹੇ ਉਹ ਸੋਸ਼ਲ ਮੀਡੀਆ ਜਾਂ WhatsApp ਦੇ ਥਰੂ, ਤਾਂ ਤੁਹਾਡੀ ਸੇਲ ਹੋਣੀ ਸ਼ੁਰੂ ਹੋ ਜਾਏਗੀ। ਪਹਿਲਾਂ ਪਹਿਲਾਂ ਤੁਸੀਂ ਫੁਲਕਾਰੀਆਂ ਨੂੰ ਆਪਣੇ ਪਿੰਡ ਵਿੱਚ ਵੀ ਵੇਚ ਸਕਦੇ ਹੋ ਔਰ ਇਸ ਦੇ ਨਾਲ ਨਾਲ ਬਹੁਤ ਮੁਨਾਫਾ ਕਮਾ ਸਕਦੇ ਹੋ, ਕਿਉਂਕਿ ਅੱਜ ਕੱਲ੍ਹ ਉਹ ਸਮਾਂ ਨਹੀਂ ਰਹਿ ਗਿਆ ਜਦੋਂ ਹਰ ਇੱਕ ਮੈਂਬਰ ਦੇ ਕੋਲ ਇੱਕ ਜਾਂ ਦੋ ਫੁਲਕਾਰੀਆਂ ਹੋਣ। ਹੁਣ ਜਦੋਂ ਨਵੀਂ ਵਿਆਹੀ ਕੁੜੀ ਆਉਂਦੀ ਹੈ, ਉਹਦੇ ਵਿੱਚ ਸ਼ਾਇਦ ਇੱਕ ਜਾਂ ਦੋ ਫੁਲਕਾਰੀਆਂ ਆਉਂਦੀਆਂ ਨੇ। ਜਦੋਂ phulkari ਪਹਿਨ ਕੇ ਕਿਤੇ ਜਾਂਦੀ ਹੈ ਤੇ ਘਰ ਦੀਆਂ ਬਾਕੀਆਂ ਔਰਤਾਂ ਨੂੰ ਵੀ ਲੱਗਦਾ ਕਿ ਅਸੀਂ ਵੀ phulkari ਲਈਏ, ਤਾਂ ਉਸ ਐਕਸਾਈਟਮੈਂਟ ਦੇ ਵਿੱਚ ਤੁਹਾਡੀਆਂ ਪਿੰਡ ਦੇ ਵਿੱਚ ਹੀ ਡਿਮਾਂਡ ਕਾਫੀ ਹੋ ਜਾਏਗੀ, ਕਿਉਂਕਿ ਅਜਿਹੀਆਂ ਚੀਜ਼ਾਂ ਦਾ ਚੇਤਾ ਕਈ ਵਾਰ ਪੂਰੇ ਟਾਈਮ ਤੇ ਆਉਂਦਾ ਹੈ, ਉਹ ਵੀ ਜਦੋਂ ਅਸੀਂ ਕਿਸੇ ਨੂੰ phulkari ਦੇ ਨਾਲ ਦੇਖਦੇ ਹਾਂ ਤੇ ਸਾਡੇ ਮਨ ਦੇ ਵਿੱਚ ਵੀ ਲੱਗਦਾ ਕਿ ਅਸੀਂ phulkari ਲਈਏ। ਔਰ ਜੇ ਪਿੰਡ ਦੇ ਵਿੱਚ phulkari ਦੀ ਅਵੇਲੇਬਿਲਟੀ ਹੋਏਗੀ ਤਾਂ ਫੁਲਕਾਰੀਆਂ ਉੱਥੇ ਪਿੰਡ ਦੇ ਵਿੱਚ ਹੀ ਵਿਕ ਜਾਣਗੀਆਂ। ਇਸ ਦੇ ਨਾਲ ਨਾਲ ਤੁਸੀਂ ਆਪਣੀ phulkari ਦਾ ਬਾਜ਼ਾਰ ਨਾਲੋਂ ਘੱਟ ਰੇਟ ਰੱਖ ਕੇ ਵੀ ਵੇਚ ਸਕਦੇ ਹੋ। ਬਾਜ਼ਾਰ ਦੇ ਵਿੱਚ ਜਦੋਂ phulkari ਬਣ ਕੇ ਜਾਂਦੀ ਹੈ ਤਾਂ ਉਸ ਦਾ ਰੇਟ ਆਟੋਮੈਟਿਕਲੀ ਜ਼ਿਆਦਾ ਹੋ ਜਾਂਦਾ। ਉਸ ਦੇ ਪਿੱਛੇ ਰੀਜ਼ਨ ਹੈ ਕਿ ਪਹਿਲਾਂ phulkari ਜਿਸ ਨੇ ਬਣਾਈ ਉਸ ਦਾ ਰੇਟ, ਫਿਰ ਉਸ ਤੋਂ ਬਾਜ਼ਾਰ ਤੱਕ ਜਾਣ ਦਾ ਟਰਾਂਸਪੋਰਟ ਦਾ ਰੇਟ, ਜਿਹੜਾ ਬੰਦਾ phulkari ਨੂੰ ਦੁਕਾਨ ਤੱਕ ਪਹੁੰਚਾ ਰਿਹਾ ਹੈ ਉਸ ਦਾ ਕਮਿਸ਼ਨ, ਜੇ ਆਪਾਂ ਇਹ ਸਾਰੀਆਂ ਚੀਜ਼ਾਂ ਨੂੰ ਐਡ ਕਰਦੇ ਹਾਂ ਤੇ ਬਹੁਤ ਜ਼ਿਆਦਾ ਰੇਟ phulkari ਦਾ ਵੱਧ ਜਾਂਦਾ ਹੈ। ਜੇ ਤੁਸੀਂ ਡਾਇਰੈਕਟ ਵੇਚਦੇ ਹੋ ਤੇ ਨਾ ਤੁਸੀਂ ਕਿਸੇ ਨੂੰ ਕਮਿਸ਼ਨ ਦੇ ਰਹੇ ਹੋ, ਨਾ ਤੁਸੀਂ ਟਰਾਂਸਪੋਰਟੇਸ਼ਨ ਦਾ ਖਰਚਾ ਦੇ ਰਹੇ ਹੋ ਔਰ ਨਾ ਉਸ ਤੁਸੀਂ ਰੱਖ ਰਖਾਅ ਦਾ ਕੋਈ ਖਰਚਾ ਦੇ ਰਹੇ ਹੋ। ਇਹ ਸਾਰੇ ਖਰਚਿਆਂ ਨੂੰ ਅਸੀਂ ਘਟਾ ਕੇ ਅਸੀਂ phulkari ਨੂੰ ਸਸਤੇ ਰੇਟ 'ਚ ਵੇਚ ਸਕਦੇ ਹਾਂ ਔਰ ਸਾਡੀ ਜਿਹੜੀ ਰੀਚ ਹੈ ਲੋਕਾਂ ਤੱਕ ਪਤਾ ਲੱਗੇਗਾ ਕਿ ਇੱਥੋਂ ਫੁਲਕਾਰੀਆਂ ਸਸਤੇ ਰੇਟ 'ਚ ਮਿਲਦੀਆਂ ਨੇ, ਤੇ ਤੁਸੀਂ ਇਹਨਾਂ ਫੁਲਕਾਰੀਆਂ ਨੂੰ ਵੱਧ ਤੋਂ ਵੱਧ ਸਸਤੇ ਰੇਟ 'ਚ ਵੇਚ ਵੀ ਸਕਦੇ ਹੋ ਔਰ ਇਸ ਦੇ ਨਾਲ ਤੁਹਾਨੂੰ ਪ੍ਰੋਫਿਟ ਵੀ ਜ਼ਿਆਦਾ ਹੋਏਗਾ। ਜਦੋਂ ਰੇਟ ਤੁਹਾਡਾ ਮਾਰਕੀਟ ਦੇ ਨਾਲੋਂ ਘੱਟ ਹੋਏਗਾ ਤਾਂ ਲੋਕ ਤੁਹਾਡੀ ਮਾਊਥ ਪਬਲਿਸਿਟੀ ਕਰਨਗੇ, ਲੋਕ ਆਪਣੇ ਰਿਸ਼ਤੇਦਾਰਾਂ ਨੂੰ, ਦੋਸਤਾਂ ਨੂੰ ਦੱਸਣਗੇ ਕਿ ਉੱਥੇ ਬਹੁਤ ਹੀ ਘੱਟ ਰੇਟ 'ਚ ਵਧੀਆ ਕੁਆਲਿਟੀ ਦੀਆਂ ਫੁਲਕਾਰੀਆਂ ਮਿਲਦੀਆਂ ਨੇ, ਤਾਂ ਲੋਕ ਤੁਹਾਡੇ ਕੋਲ ਚੱਲ ਕੇ ਖੁਦ ਆਉਣਗੇ। ਟਰਾਂਸਪੋਰਟੇਸ਼ਨ ਦਾ ਖਰਚਾ ਉਹਨਾਂ ਦਾ ਹੋਏਗਾ, ਨਾ ਕਿ ਤੁਹਾਡਾ। ਇਸ ਦੇ ਨਾਲ ਨਾਲ ਤੁਸੀਂ ਘੱਟ ਰੇਟ ਦੇ ਉੱਪਰ ਇਹਨਾਂ ਫੁਲਕਾਰੀਆਂ ਨੂੰ ਇੰਸਟਾਗ੍ਰਾਮ ਤੇ, ਫੇਸਬੁੱਕ ਤੇ, ਐਮਾਜ਼ੋਨ ਤੇ, ਫਲਿੱਪਕਾਰਟ ਤੇ ਵੇਚ ਸਕਦੇ ਹੋ ਔਰ ਤੁਹਾਡੀ ਫੁਲਕਾਰੀਆਂ ਦੀ ਡਿਮਾਂਡ ਵੀ ਵਧੇਗੀ। ਔਰ ਇਹ ਫੁਲਕਾਰੀਆਂ ਤੁਹਾਡੇ ਨਾ ਕਿ ਪਿੰਡ ਦੇ ਲਾਗੇ ਵਾਲੇ ਏਰੀਏ ਦੇ ਵਿੱਚ, ਸਗੋਂ ਦੇਸ਼ ਵਿਦੇਸ਼ਾਂ 'ਚ ਵੀ ਜਾ ਸਕਦੀਆਂ ਨੇ ਔਰ ਇਸ ਦੇ ਨਾਲ ਨਾਲ ਆਪਣੇ ਨੈਸ਼ਨਲ ਲੈਵਲ ਤੇ ਵੀ ਇਹ ਫੁਲਕਾਰੀਆਂ ਦਾ ਨਾਂ ਹੋ ਸਕਦਾ ਹੈ। ਦੋਸਤੋ, ਅਸੀਂ ਜਦੋਂ ਵੀ ਕੋਈ ਨਵਾਂ ਬਿਜ਼ਨਸ ਸ਼ੁਰੂ ਕਰਦੇ ਹਾਂ ਤਾਂ ਸਾਨੂੰ ਬਿਜ਼ਨਸ ਚਲਾਉਣ ਦੇ ਲਈ ਕੋਈ ਨਾ ਕੋਈ ਡਿਸਕਾਊਂਟ ਜਾਂ ਕੋਈ ਆਫਰ ਦੇਣਾ ਪੈਂਦਾ ਹੈ। ਇਹ ਤੁਸੀਂ ਡਿਸਕਾਊਂਟ ਆਫਰ ਦੇ ਨਾਲ ਲੋਕਾਂ ਦੇ ਵਿੱਚ ਪਬਲਿਸਿਟੀ ਫੈਲਾਉਂਦੇ ਹੋ ਔਰ ਲੋਕ ਤੁਹਾਨੂੰ ਖੁਦ ਅਪਰੋਚ ਕਰਦੇ ਨੇ। ਇਸ ਕਰਕੇ ਅਸੀਂ ਇਸ ਨੂੰ ਨੁਕਸਾਨ ਨਹੀਂ, ਇਸ ਚੀਜ਼ ਨਾਲ ਸਾਡਾ ਪ੍ਰਮੋਸ਼ਨ ਹੁੰਦਾ ਹੈ। ਡਿਸਕਾਊਂਟ ਦੇ ਨਾਲ ਸਾਡੀ ਕੁਆਂਟੀਟੀ ਆਰਡਰ ਵੱਧਦਾ ਹੈ, ਨਾ ਕਿ ਸਾਡਾ ਨੁਕਸਾਨ ਹੁੰਦਾ ਹੈ। ਇਹ ਕੰਮ ਹੈ ਤਾਂ ਮਿਹਨਤ ਵਾਲਾ, ਪਰ ਮਿਹਨਤ ਨੂੰ ਫਲ ਵੀ ਲੱਗਦੇ ਨੇ। ਮੈਨੂੰ ਤੁਸੀਂ ਖੁਦ ਹੀ ਦੱਸ ਦਿਓ ਕਿ ਕਿਹੜਾ ਐਸਾ ਬਿਜ਼ਨਸ ਹੈ ਜਾਂ ਕਿਹੜੀ ਐਸੀ ਜੌਬ ਹੈ ਜਿਸ ਦੇ ਵਿੱਚ ਮਿਹਨਤ ਦੀ ਜ਼ਰੂਰਤ ਨਹੀਂ ਪੈਂਦੀ।
ਪਰ ਜੇ ਅਸੀਂ ਮਿਹਨਤ ਕਰਾਂਗੇ ਤਾਂ ਸਾਨੂੰ ਸਕਸੈਸ ਵੀ ਮਿਲੇਗੀ। ਇਹ ਇੱਕ ਸਕਸੈਸ ਦਾ ਫਾਰਮੂਲਾ ਹੈ। ਜੇਕਰ ਤੁਸੀਂ ਬਿਜ਼ਨਸ ਨੂੰ ਲੰਬੇ ਸਮੇਂ ਲਈ ਚਲਾਉਣਾ ਚਾਹੁੰਦੇ ਹੋ ਤੇ ਤੁਹਾਨੂੰ ਕੁਆਲਿਟੀ ਵੀ ਦੇਣੀ ਪਏਗੀ ਔਰ ਇਸ ਦੇ ਨਾਲ ਨਾਲ ਤੁਹਾਨੂੰ ਸਰਵਿਸ ਵੀ ਦੇਣੀ ਪਏਗੀ। ਔਰ ਹਰ ਇੱਕ ਕਸਟਮਰ ਨੂੰ ਜੇ ਤੁਸੀਂ ਟਾਈਮ ਦੇ ਉੱਪਰ ਪ੍ਰੋਡਕਟ ਦੇ ਰਹੇ ਹੋ, ਸਰਵਿਸ ਦੇ ਰਹੇ ਹੋ, ਉਹ ਕਸਟਮਰ ਤੁਹਾਨੂੰ 10 ਹੋਰ ਕਸਟਮਰ ਨਾਲ ਮਿਲਾਉਂਦਾ, ਉਹ ਵੀ ਖੁਦ ਦੇ ਐਫਰਟ ਕਰਕੇ। ਜੇ ਤੁਸੀਂ ਆਪਣੇ ਪ੍ਰੋਡਕਟ ਨੂੰ ਇਮਾਨਦਾਰੀ ਦੇ ਨਾਲ ਆਪਣੇ ਕਸਟਮਰ ਤੱਕ ਪਹੁੰਚਾਓਗੇ, ਉਹਨਾਂ ਨੂੰ ਅੱਛੇ ਰੇਟ ਲਗਾਓਗੇ, ਤਾਂ ਮੈਂ ਮੰਨਦਾ ਕਿ ਇਹ ਬਿਜ਼ਨਸ ਕਦੇ ਵੀ ਫੇਲ ਨਹੀਂ ਹੋ ਸਕਦਾ। ਇਹ ਹਮੇਸ਼ਾ ਪ੍ਰਮੋਟ ਹੀ ਹੁੰਦਾ ਰਹੇਗਾ ਤੇ ਤੁਹਾਡਾ ਨਾਂ ਫੁਲਕਾਰੀ ਦੇ ਸਿਰ ਤੇ ਨੈਸ਼ਨਲ ਤੇ ਇੰਟਰਨੈਸ਼ਨਲ ਲੈਵਲ ਤੇ ਪਹੁੰਚ ਸਕਦਾ ਹੈ। ਇਸ ਲਈ ਕੋਈ ਵੀ ਬਿਜ਼ਨਸ ਸ਼ੁਰੂ ਕਰਨ ਦੇ ਲਈ ਇਮਾਨਦਾਰੀ, ਮਿਹਨਤ ਦੇ ਨਾਲ ਕਰੋ ਤਾਂ ਤੁਹਾਨੂੰ ਜ਼ਰੂਰ ਫਲ ਮਿਲੇਗਾ। ਦੋਸਤੋ, ਅੱਜ ਦੀ ਇਸ ਵੀਡੀਓ 'ਚ ਬਸ ਇੰਨਾ ਹੀ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਵਿੱਚ ਨਵੇਂ ਟੌਪਿਕ ਦੇ ਨਾਲ। ਸਤਿ ਸ਼੍ਰੀ ਅਕਾਲ, ਮੈਂ Ranjit Pal.